ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਪੰਥ ਬੁੱਢਾ ਦਲ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਭਾਈ, ਇਹ Video ਨੂੰ ਇੰਨਾ ਸ਼ੇਅਰ ਕਰੋ ਵੀ ਉਹਨਾਂ ਤੱਕ ਪਹੁੰਚ ਜੇ ਜਿਨ੍ਹਾਂ ਨੇ ਭਲਕ ਸਾਨੂੰ ਇਹ ਕਹਿਣਾ ਵੀ ਬਾਬਾ ਜੀ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਇਹ ਚੀਜ਼ ਤੇ ਸੁਧਾਰ ਕਰ ਲੈਂਦੇ, ਤੇ ਤੁਸੀਂ ਸਾਨੂੰ ਬਿਨਾਂ ਦੱਸਿਆ ਆ ਗਏ ਜੇ। ਠੀਕ ਆ। ਸੋ ਸਾਡੇ ਸਿੰਘਾਂ ਦੀ ਫੁੱਲ ਤਿਆਰੀ ਹੈ, ਪਰ ਫਿਰ ਵੀ ਮੈਂ ਉਹਨਾਂ ਨੂੰ ਸਮਝਾ ਕੇ ਇੱਕ ਮਹੀਨੇ ਦਾ ਤੁਹਾਨੂੰ ਸਮਾਂ ਦਿੰਦੇ ਆ। ਜਿਹੜੇ ਦੁਕਾਨਾਂ ਦੇ ਉੱਤੇ ਗੁਰਬਾਣੀ ਦੇ ਗੁਟਕਾ ਸਾਹਿਬ ਵੇਚਦੇ, ਵਪਾਰ ਕਰਦੇ ਆ ਜਾਂ ਪੋਥੀਆਂ ਲਿਆ ਕੇ ਵੇਚਦੇ ਆ, ਉਹਨਾਂ ਨੂੰ ਸਾਡੇ ਵੱਲੋਂ ਇੱਕੋ ਹੀ ਚੈਲੰਜ ਆ, ਐਲਾਨ ਆ, ਇੱਕ ਮਹੀਨੇ ਦਾ ਤੁਹਾਨੂੰ ਟਾਈਮ ਦਿੰਨੇ ਆ, ਬੰਦੇ ਦੇ ਪੁੱਤਾਂ ਵਾਂਗੂ ਨਾ ਦੁਕਾਨਾਂ ਤੇ ਗੁਟਕਾ ਸਾਹਿਬ ਰੱਖਣੇ ਬੰਦ ਕਰ ਦਿਓ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਆ। ਫੇਰ ਨਾ ਆਖਿਓ ਕਿ ਭਾਈ ਤੁਹਾਡਾ ਨੁਕਸਾਨ ਹੋਇਆ, ਅਸੀਂ ਪਹਿਲਾਂ ਤੁਹਾਨੂੰ ਸਪਸ਼ਟੀ ਰੂਪ 'ਚ ਦੱਸ ਰਹੇ ਆ। ਤੁਸੀਂ ਇਹ ਨਹੀਂ ਵੇਂਹਦੇ ਵੀ ਬੰਦਾ ਕਿੱਥੋਂ ਆਇਆ, ਕਿੱਦਾਂ ਦਾ ਬੰਦਾ, ਕੋਈ ਯੂਪੀ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਕੋਈ ਰਾਜਸਥਾਨ ਚੋਂ ਆਇਆ। ਤੁਹਾਨੂੰ ਸਿਰਫ ਇੰਨਾ ਹੁੰਦਾ ਵੀ ਤੁਹਾਡਾ 100-200 ਰੁਪਈਆ ਕਮਾਇਆ ਜਾਵੇ, ਤੁਸੀਂ ਗੁਟਕਾ ਸਾਹਿਬ ਵੇਚ ਦਿੰਦੇ ਅਗਲੇ ਨੂੰ। ਤੁਸੀਂ ਗੁਟਕਾ ਸਾਹਿਬ ਵੇਚਣ ਵਾਲੇ ਦਾ ਐਡਰੈਸ ਰੱਖਦੇ ਕੋਈ? ਸਾਡੀਆਂ ਦੁਕਾਨਾਂ ਚੱਲਣੀਆਂ ਚਾਹੀਦੀਆਂ, ਸਾਡੇ ਗੁਟਕਾ ਸਾਹਿਬ ਵਿਕਣੇ ਚਾਹੀਦੇ ਆ, ਸਾਡੇ ਸ਼੍ਰੀ ਸਾਹਿਬ ਵਿਕਣੇ ਚਾਹੀਦੇ ਆ, ਸਾਡੇ ਕਕਾਰ ਵੇਚੀ ਜਾਓ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਤੁਹਾਨੂੰ। ਤੁਹਾਡਾ ਸੌਦਾ ਵਿਕਣਾ ਚਾਹੀਦਾ, ਭਾਵੇਂ ਉਹਦੇ ਵਿੱਚ ਸਿੱਖ ਬੰਦਾ ਸਿਰ ਨੀਵਾਂ ਹੁੰਦਾ ਹੋਵੇ। ਯਾਰ ਸਵੇਰੇ ਮੈਂ Video ਵੇਖੀ, ਵੀਰ ਸੁਖਵਿੰਦਰ ਪੀਪੀ ਨੇ Video ਪਾਈ ਆ। ਹੁਣ ਉਹਦੇ ਤੋਂ ਬਾਅਦ ਪਤਾ ਨਹੀਂ ਕਈਆਂ ਨੇ Video ਚੁੱਕ ਕੇ ਫੇਰ ਸ਼ੇਅਰ ਕਰਨੀ ਆ, ਪਰ ਮੈਂ ਇਹ ਗੱਲ ਕਹਿਣਾ ਵੀ Video ਸ਼ੇਅਰ ਕੀਤਿਆਂ ਮਸਲਾ ਹੱਲ ਨਹੀਂ ਹੋਣਾ। ਸੋ ਸ਼੍ਰੋਮਣੀ ਕਮੇਟੀ ਵਾਲਿਓ, ਕੰਨਾਂ 'ਚ ਰੂੰ ਨਾ ਕੱਢੋ, ਮੈਲ ਮੂਲ ਕਢਾਓ, ਕੰਨਾਂ 'ਚ ਤੀਲਾ ਤੂਲਾ ਫੇਰੋ। ਜਿਹੜੀ ਆਲਸ ਦੀ ਨੀਂਦ ਸੁੱਤੇ ਆ ਉਹ ਤੋਂ ਜਾਗੋ। ਕਦੋਂ ਬੇਸ਼ਰਮੋ ਤੁਹਾਨੂੰ ਜਾਗ ਆਊਗੀ? ਜਿਹੜਾ ਮਰਜ਼ੀ ਬੰਦਾ ਆਉਂਦਾ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਜਾਂਦਾ, ਉਹ ਜਾ ਕੇ ਉਹ ਕੋਈ ਨਾਲੀਆਂ 'ਚ ਖਿਲਾਰ ਦਿੰਦਾ, ਕੋਈ ਲੈਟਰਿਨ 'ਚ ਪਾ ਦਿੰਦਾ, ਕੋਈ ਪੈਰ ਉੱਤੇ ਰੱਖ ਕੇ ਗੁਟਕਾ ਸਾਹਿਬ ਦੇ ਪੋਥੀਆਂ ਦੇ ਉੱਤੇ ਪੈਰ ਰੱਖ ਕੇ ਅਗਲਾ Video ਪਾਉਂਦਾ, ਤੇ ਆ ਸਾਡੇ ਵਾਲੇ ਅਸੀਂ Video ਸ਼ੇਅਰ ਕਰਨ ਜੋਗੇ ਰਹਿ ਜਾਂਦੇ ਆ। ਉਹ ਯਾਰ ਕਦੋਂ ਅਕਲ ਆਉਣੀ ਸਾਨੂੰ? ਸੋ ਅਸੀਂ ਇੱਕ ਮਹੀਨਾ ਦੁਕਾਨਾਂ ਵਾਲਿਆਂ ਨੂੰ ਟਾਈਮ ਦਿੰਦੇ ਆ, ਇਹ ਗੁਰਬਾਣੀ ਦੇ ਗੁਟਕਾ ਸਾਹਿਬ ਜਿਹੜੇ ਦੁਕਾਨਾਂ ਤੋਂ ਆਪਣੇ ਆਪ ਹੀ ਚੁੱਕ ਕੇ ਸ਼੍ਰੋਮਣੀ ਕਮੇਟੀ ਨੂੰ ਜਮ੍ਹਾਂ ਕਰਾਓ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ। ਠੀਕ ਆ। ਬਾਕੀ ਕਛਹਿਰੇ ਵੇਚੋ, ਕਕਾਰ ਜਿਹਨੂੰ ਦੇਣੇ ਆ ਪਹਿਲਾਂ ਵੇਖ ਲਓ ਵੀ ਸਾਫ਼ ਸੂਰਤ ਬੰਦਾ। ਤੁਸੀਂ ਯਾਰ ਕਕਾਰ ਵੇਚਣ ਲੱਗੇ ਵੀ ਨਹੀਂ ਵੇਂਹਦੇ ਵੀ ਬੰਦਾ ਕੋਈ ਸਾਫ਼ ਸੂਰਤ ਆ ਕਿ ਨਹੀਂ। ਆ ਜਦੋਂ ਵੇਖਦੇ ਆਪਾਂ ਯੂਪੀ ਹਰਿਆਣੇ ਵੱਲੋਂ ਕਈ Video ਆਉਂਦੀਆਂ, ਉਹ ਮੋਨੇ ਜਿਹੇ ਬੰਦੇ ਵਿਆਹਾਂ 'ਚ ਗਾਤਰਾ ਪਾ ਕੇ ਨੱਚੀ ਜਾਂਦੇ। ਕਿੱਡਾ ਯਾਰ ਸਿੱਖੀ ਦਾ ਮਜ਼ਾਕ ਉਡਾ ਰਹੇ ਤੁਸੀਂ ਲੋਕ। ਕਦੋਂ ਲੋਕਾਂ ਨੂੰ ਤੁਹਾਨੂੰ ਸ਼ਰਮ ਆਊਗੀ ਯਾਰ? ਹੱਦ ਹੋ ਗਈ, ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ, ਜਿੱਦਾਂ ਕਹਿੰਦੇ ਨਾ ਸਿਆਣੇ ਵੀ ਹੱਡੇ ਰੋੜੇ ਜਾਣ ਵਾਲੇ ਕੁੱਤੇ ਨੂੰ ਉਹਨੂੰ ਸਵਾਦ ਨਹੀਂ ਜਾਂਦਾ, ਜ਼ਬਾਨ ਨੂੰ ਵਾਰ-ਵਾਰ ਭੱਜ ਭੱਜ ਜਾਂਦਾ। ਉਹ ਗੱਲ ਤੁਹਾਡੀ ਹੋ ਗਈ ਆ ਕਿ ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ ਸਵਾਦ ਵੱਖਰਾ ਹੁੰਦਾ। ਯਾਰ ਏਡੀ ਵੱਡੀ ਸ਼੍ਰੋਮਣੀ ਕਮੇਟੀ ਸੰਸਥਾ ਵਾ ਸਾਡੀ, ਬੜੀ ਵੱਡੀ ਇੱਕ ਜ਼ਿੰਮੇਵਾਰੀ ਆ। ਅਸੀਂ ਆਪਣੀ ਜ਼ਿੰਮੇਵਾਰੀ ਵੱਲ ਕਿਉਂ ਨਹੀਂ ਉਹਨੂੰ ਬਾਖੂਬੀ ਨਿਭਾਉਂਦੇ, ਕਿਉਂ ਨਹੀਂ ਧਿਆਨ ਦਿੰਦੇ?
ਭਲਕੇ ਜਿੱਦਣ ਅਸੀਂ ਫਿਰ ਇਸ ਚੀਜ਼ ਤੇ ਕਾਰਵਾਈਆਂ ਪਾਉਣੀਆਂ ਸ਼ੁਰੂ ਕਰਤੀਆਂ ਨਾ, ਤੇ ਸ਼੍ਰੋਮਣੀ ਕਮੇਟੀ ਦੀਆਂ ਚੀਕਾਂ ਨਿਕਲੀਆਂ ਤੇ ਸ਼੍ਰੋਮਣੀ ਕਮੇਟੀ ਦੇ ਮੁੜ ਕੇ ਬਿਆਨ ਵੀ ਆਉਣੇ ਆ। ਫਿਰ ਇਹਨਾਂ ਨੇ ਕਹਿਣਾ, ਨਹੀਂ ਜੀ, ਨਿਹੰਗ ਤੇ ਧੱਕਾ ਕਰਦੇ ਆ। ਤੇ ਨਿਹੰਗ ਧੱਕਾ ਨਾ ਕਰਨ ਤੇ ਕੀ ਕਰਨ ਫਿਰ? ਆਪਣੇ ਪਿਓ ਦੀ ਪੱਗ ਲੁਹਾਉਣ, ਆਪਣੇ ਪਿਓ ਦੇ ਅੰਗ ਮਰੋੜੇ ਜਾਣ ਤੇ ਪੁੱਤ ਸਾਹਮਣੇ ਬੈਠੇ ਹੋਣ, ਇਹੋ ਜਿਹੇ ਬੇਗੈਰਤ ਪੁੱਤਾਂ ਨੂੰ ਮਰ ਨਹੀਂ ਜਾਣਾ ਚਾਹੀਦਾ? ਪੰਜਾਬ ਦੇ ਵਿੱਚ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਨਾ, ਉਹ ਜਾਗੋ। 7 ਤਰੀਕ ਨੂੰ ਪਿੰਡ ਭੋਵਾਲ ਗੁਰਦੁਆਰਾ ਸੰਤ ਖਾਲਸਾ ਵਿਖੇ ਆਪਾਂ ਇੱਕ ਸੰਗਤ ਦਾ ਇਕੱਠ ਕਰ ਰਹੇ ਹਾਂ, ਜਿਹਦੇ ਵਿੱਚ ਭਾਈ ਗੁਰਿੰਦਰ ਸਿੰਘ ਜੀ ਗੋਰਾ ਗਿੱਲ, ਇੱਥੇ 25-25 ਸਿੰਘ ਆਪਾਂ ਤਿਆਰ ਕਰਨੇ ਆ ਤਾਂ ਜੋ ਬੇਅਦਬੀ ਨੂੰ ਰੋਕਿਆ ਜਾ ਸਕੇ। ਸੋ ਜਿਹੜੇ ਚਾਹਵਾਨ ਭਰਾ ਵਾ, ਉੱਥੇ ਜ਼ਰੂਰ ਪਹੁੰਚਿਓ ਤੇ ਆ ਵੀਰ ਗੋਰੇ ਦੇ ਨਾਲ ਰਾਬਤਾ ਕਰ ਲਿਓ। ਬਾਕੀ ਭਾਈ ਵੇਖੋ, ਦੁਕਾਨਾਂ ਤੇ ਗੁਟਕਾ ਸਾਹਿਬ ਜਿਹੜੇ ਰੱਖੇ ਆ, ਇਹਨਾਂ ਨੂੰ ਚੁੱਪ ਚਪੀਤੇ ਤੁਹਾਨੂੰ ਇੱਕ ਵਾਰੀ ਬੇਨਤੀ ਕਰਦੇ, ਦੂਜੀ ਵਾਰ ਬੇਨਤੀ ਨਹੀਂ ਕਰਨੀ। ਇਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿਓ, ਤੁਹਾਡੇ ਵੱਸ ਦੀ ਗੱਲ ਨਹੀਂ ਕੋਈ। ਮੁੜ ਕੇ ਤੁਹਾਡਾ ਕੋਈ ਨੁਕਸਾਨ ਹੋਇਆ, ਫਿਰ ਚੀਕਾਂ ਨਾ ਮਾਰਿਓ। ਕਕਾਰ ਜਿਹਨੂੰ ਦੇਣੇ ਆ, ਵੇਖੋ ਬੰਦਾ ਸਾਫ਼ ਸੂਰਤ ਆ ਕਿ ਨਹੀਂ। ਉੱਦਾਂ ਮਾਇਆ ਪੈਸਿਆਂ ਦੇ ਚੱਕਰ ਤੁਸੀਂ ਬੰਦੇ ਨੂੰ ਜਿਹਨੂੰ ਮਰਜ਼ੀ ਕਕਾਰ ਦੇ ਦਿੰਦੇ ਆ, ਜਿਹਨੂੰ ਮਰਜ਼ੀ ਗੁਰਬਾਣੀ ਦਾ ਗੁਟਕਾ ਦੇ ਦਿੰਦੇ ਆ। ਯਾਰ ਸੁਖਵਿੰਦਰ ਸਿੰਘ ਪੀਪੀ ਨੇ ਉਹ ਜਦੋਂ Video ਸ਼ੇਅਰ ਕੀਤੀ ਨਾ ਯਾਰ, ਬੜਾ ਬੜਾ ਦੁੱਖ ਲੱਗਾ, ਮਨ ਨੂੰ ਚਕਰਾ ਗਿਆ ਯਾਰ ਵੀ ਇਹੋ ਜਿਹਾ ਬੰਦਾ ਕਿਤੇ ਸਾਡੇ ਸਾਹਮਣੇ ਕਰਕੇ ਵਿਖਾਵੇ। ਬੇਸ਼ੱਕ ਸਾਰੀ ਉਮਰ ਕੱਟਣੀ ਪਵੇ, ਪਰ ਬੰਦੇ ਦਾ ਸਿਰ ਲਾਹਵਾਂਗੇ।
ਹਾਂ, ਕੋਈ ਨਾ ਕੋਈ।
ਜੇ ਹੈਗਾ ਪਿਓ ਦਾ ਪੁੱਤ ਇਦਾਂ ਗੁਰਬਾਣੀ ਦਾ ਗੁਟਕਾ ਸਾਹਿਬ ਲੈ ਕੇ ਸਾਡੇ ਸਾਹਮਣੇ ਪੈਰ ਰੱਖ ਕੇ ਵਿਖਾਵੇ, ਫੇਰ ਦੱਸੀਏ ਇਹਨਾਂ ਨੂੰ ਵੀ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਆ। ਅਸੀਂ ਆਪਣੇ ਪਿਓ ਵਾਸਤੇ ਨਹੀਂ ਜੇ ਕੁਝ ਕਰ ਸਕਦੇ, ਜੇ ਆਪਣੇ ਪਿਓ ਵਾਸਤੇ ਨਹੀਂ ਜਿਉਣਾ ਯਾਰ, ਫਿਰ ਪੰਥ ਵਾਸਤੇ ਕਿਹੜੇ ਪੰਥ ਦੀਆਂ ਗੱਲਾਂ ਕਰਦੇ? ਪੰਥ ਸਾਡਾ ਗੁਰੂ ਆ। ਜਿਸ ਗੁਰੂ ਦਾ ਨਾਮ ਲੈ ਕੇ ਪੰਥ ਜਿਉਂਦਾ ਹੈ, ਜਿਸ ਗੁਰੂ ਦੇ ਕਰਕੇ ਪੰਥ ਨੇ ਕੁਰਬਾਨੀਆਂ ਕੀਤੀਆਂ, ਤੇ ਯਾਰ ਜੇ ਗੁਰੂ ਸਾਡੇ ਦੇ ਉੱਤੇ ਵਾਰ-ਵਾਰ ਹੱਲੇ ਬੋਲੇ ਜਾਣਗੇ, ਅੰਗ ਮਰੋੜੇ ਜਾਣਗੇ, ਤੇ ਅਸੀਂ ਚੁੱਪ ਕਰਕੇ ਬੈਠੇ ਰਵਾਂਗੇ? ਕਿਹੜੇ ਇਤਿਹਾਸ 'ਚ ਲਿਖਿਆ, ਦੱਸੋ ਮੈਨੂੰ। ਜਿਹੜੇ ਪੰਥਕ ਆਗੂ ਆ ਭਾਈ, ਮੁੜ ਕੇ ਨਾ ਸਾਨੂੰ ਦੱਸਿਓ ਵੀ ਸਾਨੂੰ ਤੁਸੀਂ ਦੱਸਿਆ ਨਹੀਂ, ਸਾਡੇ ਨਾਲ ਸਲਾਹ ਨਹੀਂ ਕੀਤੀ। ਅਸੀਂ ਇੱਕ ਮਹੀਨਾ ਟਾਈਮ ਦੇ ਦਿੱਤਾ ਜੇ। ਆਪੋ ਆਪਣੇ ਜੋ ਵੀ ਵਿਚਾਰ ਕਰਨੇ ਆ ਕਰੋ, ਸ਼੍ਰੋਮਣੀ ਕਮੇਟੀ ਨੂੰ ਕਹਿਣਾ ਕਹੋ, ਨਹੀਂ ਤੇ ਅਸੀਂ ਜਿੱਦਣ ਵੀ ਇੱਕ ਵਾਰੀ ਕਾਰਵਾਈ ਪਾਈ ਅੰਮ੍ਰਿਤਸਰ ਤੋਂ, ਅਸੀਂ ਸਾਰੇ ਗੁਟਕਾ ਸਾਹਿਬ ਇੱਕ ਵਾਰੀ ਉੱਥੋਂ ਲੈ ਲੈਣੇ ਜੇ, ਫੇਰ ਨਾ ਆਖੋ ਸਾਨੂੰ ਦੱਸਿਆ ਨਹੀਂ। ਫੇਰ ਕਹੋਗੇ ਵੀ ਨੁਕਸਾਨ ਹੁੰਦਾ, ਨੁਕਸਾਨ ਤੁਸੀਂ ਆਪ ਕਰਾਉਣਾ ਜੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਪੈਰ ਪੈਰ ਤੇ ਜਿਹੜੇ ਗੁਟਕਾ ਸਾਹਿਬ ਜਿਹੜੇ ਇਹਨਾਂ ਦੀ ਬੇਅਦਬੀ ਕਰ ਰਹੇ ਆ, ਸਾਡੇ ਤੋਂ।